ਲੋਕ ਸਭਾ ਦੀਆਂ ਚੋਣਾਂ ਦੇ ਮਤਦਾਨੀਅਰ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਰਾਜਕਮਰ ਚੱਬੇਵਾਲ ਦਾ ਮੁੱਖ ਚੋਣ ਦਫ਼ਤਰ ਹਰ ਗੋਬਿੰਦਨਗਰ ਫਗਬੜਾ ਵਿਖੇ ਖੋਲ੍ਹਿਆ ਗਿਆ ਹੈ ਜਿਸ ਦਾ ਉਦਗਾਰਨ 14 ਮਈ ਦਿਨ ਮੰਗਲਵਾਰ ਨੂੰ ਕੀਤਾ ਜਾਵੇਗਾ ਇਸ ਸੰਬੰਧੀ ਸਮੂਹ ਆਦੇਦਾਰਾਂ ਦੀ ਕਹ ਮੀਟਿੰਗ ਪਾਰਟੀ ਦਫਤਰ ਵਿਖੇ ਹੋਈ ਜਿਸ ਵਿੱਚ ਪਾਰਟੀ ਦੇ ਸੀਨੀਅਰ ਨੇਤਾਵਾਂ ਨੇ ਦੱਸਿਆ ਕਿ ਉਦੋਂ ਘਾੜਨ ਤੋਂ ਪਹਿਲਾਂ ਸਵੇਰੇ 9 ਵਜੇ ਤੋਂ 11 ਵਜੇ ਤੱਕ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਜਾਣਗੇ ਉਨ੍ਹਾਂ ਕਿਹਾ ਕਿ ਇਹna ਚੋਣਾਂ ਨੂੰ ਲੈ ਕੇ ਹਰ এজেন্ডਾ ਇਸੇ ਹੀ ਦਫਤਰ ਤੋਂ ਤਿਆਰ ਹੋਇਆ ਕਰੇਗਾ ਤੇ ਸਮੂਹ ਵਰਕਰ ਇਸ ਦਫਤਰ ਵਿਖੇ ਆ ਕੇ ਆਪਣੀ ਸ਼ਮੂਲੀਅਤ ਨੂੰ ਜੁਕੀਨੀ ਬਣਾਉਣ ਅਤੇ ਡਾਕਟਰ ਰਾਜਕਮਰ ਚੱਬੇਵਾਲ ਨੂੰ ਬੱਤ-ਬੱਤ ਵੋਟਾਂ ਪਾ ਕੇ ਜਿਤਾਉਣ ਸਾਰੇ ਹੀ ਲੋਕ ਸਭਾ ਸ਼ਿਆਰਪੁਰ ਦੇ ਵਰਕਰਾਂ ਨੂੰ ਵੀ ਇਹ ਕਰਦਾ ਕੀ 14 ਤਰੀਕ ਨੂੰ 9 ਵਜੇ ਤੋਂ ਲੈ ਕੇ 11 ਵਜੇ ਜਿਹੜਾ ਦਫ਼ਤਰ ਦਾ ਵਗੜਨ ਕੀਤਾ ਜਾ ਰਿਹਾ ਸਭ ਤੋਂ ਪਹਿਲਾਂ ਸ੍ਰੀ ਸੁਖਮਨ ਸਾਹਿਬ ਦੇ ਬਾਠ ਕਰਨਗੇ ਉਸ ਤੋਂ ਬਾਅਦ ਜਿਹੜੇ ਸਾਡੇ ਬੁਲਾ ਰਹੇ ਆ ਉਹ ਆਪਣੇ ਆਪਣੇ ਵਿਚਾਰ ਸਾਂਝੇ ਕਰਨਗੇ ਸਾਰੇ ਹੀ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਪੈਂਚ ਬਲਾਕਸਮ ਦੀ ਮੈਂਬਰ ਜ਼ਿਲ੍ਹਾ ਵਰਚਿੰਗ ਮੈਂਬਰ ਔਰ ਸ਼ਹਿਰ ਦੇ ਜਿੰਨੇ ਹੀ ਵਰਕਰ ਸਾਡੇ ਐਮਸੀ ਸਾਹਿਬਾਨ ਡਿਰੇਟਰ ਸਾਹਿਬਾਨ ਜਿਨ੍ਹਾਂ ਨੂੰ ਸਾਰਿਆਂ ਨੂੰ ਅੱਥਰੂ ਦੇ ਬੇਤੀ ਆ ਵੀ 14 ਤਰੀਕ 9 ਵਜੇ ਤੋਂ ਲੈ ਕੇ 11 ਵਜੇ ਦੀ ਦਫ਼ਤਰ ਦਾ ਪਰ ਆਮ ਕੀਤਾ ਜਾ ਰਿਹਾ 11 ਵਜੇ ਦਫਤਰ ਦਾ ਉਦਘਾਟਨ ਕੀਤਾ ਜਾਊਗਾ ਜਿਹਦੇ ਵਿੱਚ ਸਾਡੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਡਾਕਟਰ ਰਾਜਕਿਮਰ ਚੱਬੇਵਾਲ ਜੀ ਉਹ ਆਪਣੇ ਕਰਤੱਵ ਨਾ ਕਰਨਗੇ ਉਹਨਾਂ ਦੇ ਨਾਲ ਸਰਦਾਰ ਜਗਿੰਦਰ ਸਿੰਘ ਜੀ ਮਾਨ ਜਿਹੜੇ ਸਾਡੇ ਹਲਕਾ ਚਾਰਜਾ ਔਰ ਉਹਨਾਂ ਦੇ ਨਾਲ ਹੀ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਰਤਿਸ਼ਰ ਸ਼ਕਲਾਨੀ ਜੀ ਉਹ ਆਪਣੇ ਕਰ ਕਰਨਾ ਕੰਮ ਦੇ ਔਰ ਅੱਥ ਜੁੜ ਕੇ ਬੇਨਤੀ ਆ ਸਾਰੇ ਹੀ ਵਰਕਰਾਂ ਨੂੰ ਹਮ ਆ ਕੇ ਪਹੁੰਚੋ ਔਰ ਡਾਕਟਰ ਰਾਜਕਿਮਰ ਸਾਹਿਬ ਚੱਬੇਵਾਲ ਸਾਹਿਬ ਨੂੰ ਇੱਕ ਜੋ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਸਭਾ ਚ ਭੇਜੀਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਆਮ ਆਦਮੀ ਪਾਰਟੀ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਆਪਣੇ ਵਰਕਰਸ ਆਪਣੇ ਵਾਲੰਟੀਅਰਸ ਸਾਰੇ ਅਹੁਦੇਦਾਰਾਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ 14 ਤਰੀਕ ਪਰਸੋਂ ਅਸੀਂ 9 ਤੋਂ 11 ਸਾਡੇ ਸੁਖਮਣੀ ਸਾਹਿਬ ਦਾ ਪਾਰਟ ਹੋਗਾ ਅਸੀਂ ਆਪਣੇ ਚੋਣ ਦਫ਼ਤਰ ਦੀ ਸ਼ੁਰੂਆਤ ਕਰ ਰਹੇ ਹਾਂ ਜੀ ਚੋਣ ਦਫ਼ਤਰ ਸਾਡਾ ਖੁੱਲ ਰਿਹਾ ਡਾਕਟਰ ਰਾਜਕਮਾ ਚੱਬੇਵਾਲ ਜੀ ਦਾ ਜਿਹੜੇ ਸਾਡੇ ਲੋਕ ਸਭਾ ਤੋਂ ਉਮੀਦਵਾਰ ਨੇ ਇਹ ਹਰਗੋਬੀਂਗਰ ਦੇ ਵਿੱਚ ਐਸਾ ਆਫਿਸ ਹੈ ਸਾਡਾ ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਸਾਰੇ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲਾਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਅੱਜ ਲੋਕ ਸਭਾ ਸੀਟ ਤੋਂ ਤੁਹਾਡੇ ਰਾਜਕਮਲ ਚੋਵੇਵਾਲ ਜੀ ਸਾਡੇ ਫਗਵਾੜਾ ਖਲਕੇ ਤੋਂ ਕੈਂਡੀਡੇਟ ਨੇ 14 ਮਈ ਨੂੰ ਉਹਨਾਂ ਨੂੰ ਉਹਨਾਂ ਨੇ ਆਪਣਾ ਇੱਥੇ ਦਫ਼ਤਰ ਖੋਲ੍ਹਿਆ ਗਿਆ 9 ਤੋਂ ਲੈ ਕੇ 11 ਵਜੇ ਤੱਕ ਭੋਗ ਪਾਈ ਜਾਣਗੇ ਸੁਖਮਨੀ ਸਾਹਿਬ ਦੇ ਸਾਰੇ ਹੀ VOTER سپورਟਰਾਂ ਨੂੰ ਮਾਤ ਜੋੜ ਕੇ ਬੇਨਤੀ ਹੈ ਕਿ ਸਾਰੇ ਆਵਮ ਆਕੇ ਪਹੁੰਚੋ ਤਾਂ ਜੋ ਅਸੀਂ ਆਪਣੇ ਆਉਣ ਵਾਲੇ ਲੋਕ ਸਭਾ ਤੋਂ ਡਾਕਟਰ ਚੱਬੇਵਾਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜੇਤੂ ਬਣਾਈਏ ਅੱਜ ਫੁਗਵਾੜਾ ਵਿਖੇ ਆਮ ਆਦਮੀ ਪਾਰਟੀ ਦੀ ਸਮੂਹ ਸਾਥੀਆਂ ਦੀ ਮੀਟਿੰਗ ਹੋਈ ਜਿਹਦੇ ਵਿੱਚ 14 ਮਈ ਦਿਨ ਮੰਗਲਵਾਰ ਨੂੰ ਹਰਗਵਿੰਦ ਨਗਰ ਵਿਖੇ ਔਰ ਪ੍ਰਹਾਰ ਹਸਪਤਾਲ ਦੇ ਹਸਪਤਾਲ ਦੇ ਬਿਲਕੁਲ ਸਾਹਮਣੇ ਆਮ ਆਦਮੀ ਪਾਰਟੀ ਫਵਾੜਾ ਦਾ ਦਫ਼ਤਰ ਖੁੱਲ ਰਿਹਾ ਔਰ ਸਭ ਨੂੰ ਬੇਨਤੀ ਹੈ ਕਿ ਹੋਮ ਹਮਾ ਕੇ ਇੱਥੇ ਪਹੁੰਚਣਾ ਸੁਖਮੀ ਸਾਹਿਬ ਦਾ ਪਾਰਟ ਰੱਖ ਕੇ ਇਸ ਦੀ ਸ਼ੁਰੂਆਤ ਕੀਤੀ ਜਾਵੇਗੀ ਔਰ ਆਉਣ ਵਾਲੇ ਸਮੇਂ ਵਿੱਚ ਇਸ ਲੋਕ ਸਭਾ ਇਲੈਕਸ਼ਨ ਵਿੱਚ ਜਿੰਨੀਆਂ ਵੀ ਫਵਾੜਾ ਦੀਆਂ ਗਤੀਵਿਧੀਆਂ ਇਸ ਪਾਰਟੀ ਦਫ਼ਤਰ ਤੋਂ ਹੋਣਗੀਆਂ ਔਰ ਸਾਰੇ ਹੀ ਸੰਗਠਨ ਦੇ ਬੰਦੇ ਸਾਰੇ ਸਾਥੀ ਇਕੱਠੇ ਹੋ ਕੇ ਅੱਜ ਪਾਰਟੀ ਦਾ ਸਾਥ ਦੇਣ ਲਈ ਇਕੱਠੇ ਹੋਏ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਆਓ ਰਾਲ ਮਿਲ ਕੇ ਆਪਾਂ ਜਦੋਂ ਵੀ ਕਿਸੇ ਨੂੰ ਜਰੂਰਤ ਪੈਂਦੀ ਹੈ ਇਸ ਪਾਰਟੀ ਦਫ਼ਤਰ ਆਓ ਔਰ ਜਿੰਨੀਆਂ ਵੀ ਗਤੀਵਿਧੀਆਂ ਪਾਰਟੀ ਦੀਆਂ ਹੈਗੀਆਂ ਉਹ ਸਾਰੀਆਂ ਤੁਹਾਨੂੰ ਦੱਸਿਆ ਜਾਣਗੀਆਂ ਔਰ ਜਿੰਨੀ ਵੀ ਪਿੰਡਾਂ ਤੱਕ ਲੋਕਾਂ ਤੱਕ ਅਪਰੋਚ ਕੀਤੀ ਜਾਵੇਗੀ ਇਸ ਦਫ਼ਤਰ ਦੇ ਥਰੂ ਕੀਤੀ ਜਾਵੇਗੀ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਰਿਜ਼ਰਵ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਆ ਔਰ ਉਸ ਉਤਸ਼ਾਹ ਨੂੰ ਹੋਰ ਜਿਹੜਾ ਤੇਜ਼ ਕਰਨ ਦੇ ਵਾਸਤੇ ਫਗਵਾੜਾ ਦੇ ਵਿੱਚ ਇਲੈਕਸ਼ਨ ਕੈਂਪੇਨ ਨੂੰ ਤੇਜ਼ ਕਰਨ ਦੇ ਵਾਸਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਚੋਣ ਦਫ਼ਤਰ ਦਾ ਉਦਘਾਟਨ ਜਿਹੜਾ ਆ ਉਹ ਪਰਸੋਂ 14 ਤਰੀਕ ਨੂੰ ਹਰगोविंद ਨਗਰ ਪ੍ਰਹਾਰ ਹਸਪੀਟਲ ਦੇ ਸਾਹਮਣੇ ਜਿਹੜਾ ਉਹ ਕੀਤਾ ਜਾਵੇਗਾ ਤੋਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਾਡੇ ਵਰਕਰਾਂ ਨੂੰ ਸਮਰਥਕਾਂ ਨੂੰ ਵਲੰਟੀਅਰਸ ਨੂੰ ਸਾਰਿਆਂ ਨੂੰ ਸੁਨੇਹਰ ਬੇਨਤੀ ਹੈ ਕਿ 14 ਤਰੀਕ ਦਿਨ ਮੰਗਲਵਾਰ ਨੂੰ ਸਵੇਰੇ 9 ਤੋਂ 11 ਵਜੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਜਿਹੜਾ ਦਫਤਰ ਦਾ ਉਦਘਾਟਨ ਕੀਤਾ ਜਾਵੇਗਾ ਔਰ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਵਿੱਚ ਪਹੁੰਚ ਕੇ ਡਾਕਟਰ ਸਾਹਿਬ ਨੂੰ ਜਿਹੜਾ ਆਪਣਾ ਸਮਰਥਨ ਦਈਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਇਲੈਕਸ਼ਨ ਕੈਂਪੇਨ ਨੂੰ ਹੋਰ ਤੇਜ਼ ਕਰਕੇ ਆਮ ਆਦਮੀ ਪਾਰਟੀ ਨੂੰ ਇਸ ਹਲਕੇ ਤੋਂ ਜੇਤੂ ਬਣਾ ਕੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੇ ਹੱਥ ਮਜ਼ਬੂਤ ਕਰੀਏ ਰਾਜਕੁਮਾਰ ਚੱਬੇਵਾਲ ਜੀ ਆਮ ਆਦਮੀ ਪਾਰਟੀ ਤੋਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਨੇ ਇਹਨਾਂ ਦਾ ਚੋਣ ਪ੍ਰਚਾਰ ਦਾ ਦਫ਼ਤਰ ਫਗਵਾੜਾ ਵਿੱਚ 14 ਮਈ ਨੂੰ ਖੁੱਲਣ ਜਾ ਰਿਹਾ ਹੈ ਸਵੇਰੇ 9:00 ਵਜੇ ਤੋਂ ਲੈ ਕੇ 9:00 ਵਜੇ ਤੋਂ ਲੈ ਕੇ 11:00 ਵਜੇ ਤੱਕ ਸੁਖਮਣੀ ਸਾਹਿਬ ਜੀ ਦਾ ਪਾਠ ਕਰਵਾਇਆ ਜਾਏਗਾ ਤੇ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਇਹ ਇਸ ਦਫਤਰ ਦਾ ਉਦਘਾਟਨ ਕੀਤਾ ਜਾ ਰਿਹਾ ਮੇਰੀ ਸਮੂਹ ਸੰਗਤਾਂ ਕੇ ਫਗਵਾੜਾ ਨਿਵਾਸੀਆਂ ਕੇ ਆਮ ਆਦਮੀ ਪਾਰਟੀ ਦੇ ਇੱਕ ਛੋਟੇ ਤੋਂ ਛੋਟੇ ਵਰਕਰ ਤੋਂ ਲੈ ਕੇ ਵੱਡੇ ਤੋਂ ਵੱਡੇ ਵਰਕਰ ਤੱਕ ਦੇ ਅੱਗੇ ਇਹ ਬੇਨਤੀ ਹੈ ਅਰਦਾਸ ਹੈ ਕਿ ਆਓ ਅਸੀਂ ਸਾਰੇ ਮਿਲ ਕੇ ਉਸ ਦਿਨ ਅਸੀਂ ਉਦਘਾਟਨ ਵਿੱਚ ਸ਼ਾਮਿਲ ਹੋਈਏ ਤੇ ਅਸੀਂ ਰਾਜਕੁਮਾਰ ਚੱਬੇਵਾਲ ਜੀ ਦਾ ਸਾਥ ਦਈਏ ਤੇ ਉਹਨਾਂ ਦਾ ਉਹਨਾਂ ਨੂੰ ਇੱਕ ਜੇਤੂ ਉਮੀਦਵਾਰ banyak